ਅਤੇ ਇਸ ਟਾਈਮ ਮੌਜੂਦ ਸਾਰੇ ਹੀ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅਤੇ ਉਹ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਬੇਨਤੀ ਹੈ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ ਆ ਕੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ। ਆਮ ਆਦਮੀ ਪਾਰਟੀ।
ਮਾਤਾਵਾਂ, ਮੇਰੀਆਂ ਭੈਣਾਂ, ਬਜ਼ੁਰਗੋ, ਨੌਜਵਾਨ ਵੀਰੋ, ਛੋਟੇ ਛੋਟੇ ਬੱਚਿਓ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਬੜਾ ਵੱਡਾ ਦਿਨ ਹੈ। ਅੱਜ ਸਾਡੇ ਵਿੱਚ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੇਰੇ ਵੀਰ ਗੁਰਪ੍ਰੀਤ ਸਿੰਘ ਜੀ ਜੀਪੀ ਸਾਹਿਬ ਪਹੁੰਚੇ ਨੇ। ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕੀਤਾ। ਆਓ ਭਾਜੀ, ਆ ਜਾਓ। Welcome ਜੀ,
ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਲੋਕ ਸਭਾ ਚੋਣਾਂ 2024 ਦਾ ਬਿਗੁਲ ਅੱਜ ਵੱਜ ਗਿਆ ਵੈ, ਜਿੱਥੇ ਅਲੱਗ-ਅਲੱਗ ਸਿਆਸੀ ਪਾਰਟੀਆਂ ਵੱਲੋਂ ਆਪਣੇ ਨੁਮਾਇੰਦੇ ਫਾਈਨਲ ਕਰਕੇ ਆਪਣੇ ਜਿਹੜਾ ਸਿਆਸੀ ਸਿਸਟਮ ਹੈ ਉਹਨੂੰ ਸ਼ੁਰੂ ਕਰ ਦਿੱਤਾ ਗਿਆ ਵੈ, ਉੱਥੇ ਸਾਡੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਐਮਪੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਜੀ ਵੀ ਅੱਜ ਸਾਡੇ ਕੋਲ ਖੰਨੇ ਵਿਖੇ ਪਹੁੰਚੇ ਨੇ, ਜਿਹੜੇ ਕਿ ਸਾਡੇ ਖੰਨੇ ਦੇ ਬੜੇ ਪੁਰਾਣੇ ਸਮਾਜ ਸੇਵੀ ਕਹਿ ਲਈਏ, ਸਿਆਸਤਦਾਨ ਕਹਿ ਲਈਏ, ਜੋਗਿੰਦਰ ਸ਼ਰਮਾ ਪੱਪੀ ਜੀ ਦੇ ਘਰੇ ਪਹੁੰਚੇ ਨੇ। ਉਹਨਾਂ ਦੇ ਬੇਟੇ ਦੇ ਬੜੇ ਨਜ਼ਦੀਕੀ ਮਿੱਤਰ ਵੀ ਨੇ। ਚਾਹੇ ਇਸ ਮੀਟਿੰਗ ਨੂੰ ਕੈਜੂਅਲ ਕਹਿ ਲਈਏ, ਚਾਹੇ ਫਾਰਮਲ ਕਹਿ ਲਈਏ, ਚਾਹੇ ਇਹਦੇ ਪੋਲੀਟੀਕਲ ਮਾਇਨੇ ਕੱਢ ਲਈਏ, ਉਹ ਬਾਅਦ ਦੀ ਗੱਲ ਹੈ। ਆਓ ਜਾਣਦੇ ਹਾਂ, ਨਾਲੇ ਤਾਂ ਉਹਨਾਂ ਨੂੰ ਕੰਗ੍ਰੈਚੁਲੇਟ ਕਰਦੇ ਹਾਂ ਤੇ ਜਾਣਦੇ ਹਾਂ ਕਿ ਕੀ ਲੇਆਊਟ ਲੈ ਕੇ, ਕੀ ਵਿਜ਼ਨ ਲੈ ਕੇ ਇਸ ਵਾਰੀ ਪਬਲਿਕ ਦੇ ਵਿੱਚ ਜਨਤਾ ਦੀ ਕਚਹਿਰੀ 'ਚ ਜਾ ਰਹੇ ਨੇ। ਪਹਿਲਾਂ ਤਾਂ ਸਰ welcome ਤੇ ਬਹੁਤ ਬਹੁਤ ਮੁਬਾਰਕਾਂ ਜੀ ਉਮੀਦਵਾਰੀ ਲਈ।
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤਰਨਜੀਤ ਸੌਂਦ ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਹੁਣ ਅਸੀਂ ਬਹੁਤ ਵੱਡੀ ਮੀਟਿੰਗ ਖੰਨਾ 'ਚ ਕਰਕੇ ਆਏ ਹਾਂ ਕਿ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਕਿਉਂਕਿ ਅੱਜ ਆਮ ਪਾਰਟੀ, ਸਾਡੇ ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਕੇਜਰੀਵਾਲ ਸਾਹਿਬ, ਉਹਨਾਂ ਨੇ ਮੇਰੇ 'ਤੇ ਭਰੋਸਾ ਕੀਤਾ, ਮੈਨੂੰ ਇੱਥੇ ਫਤਿਹਗੜ੍ਹ ਸਾਹਿਬ ਤੋਂ ਟਿਕਟ ਦਿੱਤੀ ਹੈ। ਅਤੇ ਬਾਕੀ ਜਿਵੇਂ ਗੱਲ ਕਰੀਏ ਅੱਜ, ਜਿਵੇਂ ਸਵੇਰ ਦਾ ਮੈਂ ਅੱਜ ਪੰਜਵੇਂ ਹਲਕੇ 'ਚ ਹਾਂ ਅਤੇ ਹਰ ਪਾਸੇ ਬਹੁਤ ਵਧੀਆ ਆਪਣਾ ਆਮ ਪਾਰਟੀ ਦਾ ਲੋਕੀ ਪਿਆਰ ਕਰਦੇ ਆ ਕਿ 2 ਸਾਲ ਦੇ ਵਿੱਚ ਜਿਹੜੀ ਗੌਰਮੈਂਟ ਦੀ ਪਰਫੋਰਮੈਂਸ ਹੈ, ਅਸੀਂ ਮਤਲਬ ਕਈ ਇਲੈਕਸ਼ਨ 'ਚ ਅਸੀਂ ਪਾਰਟੀਸਪੇਟ ਕੀਤਾ, ਕਈ ਵਾਰੀ ਗੌਰਮੈਂਟ ਤੋਂ ਲੋਕੀ 2 ਸਾਲ ਤੰਗ ਆ ਜਾਂਦੇ ਨੇ, ਪਰ ਅੱਜ ਮੈਨੂੰ ਜਿਵੇਂ ਮੈਂ 5-6 ਦਿਨ ਹੋ ਗਏ ਮੈਨੂੰ ਟਿਕਟ ਮਿਲੀ ਨੂੰ ਅਤੇ ਉਹਦੇ ਵਿੱਚ ਕਈ ਪਾਸੇ ਜਾਣ ਦਾ ਮੌਕਾ ਮਿਲਿਆ, ਕਦੇ ਵੀ ਕੋਈ ਇੱਦਾਂ ਦੀ ਗੌਰਮੈਂਟ ਦੇ ਪ੍ਰਤੀ ਨੈਗੇਟਿਵਿਟੀ ਨਹੀਂ ਮਿਲੀ ਅਤੇ ਬਹੁਤ ਵਧੀਆ ਲੱਗ ਰਿਹਾ ਜੀ ਮੈਂ ਇੱਥੋਂ ਉਮੀਦਵਾਰ ਹਾਂ। ਅਤੇ ਜਿਵੇਂ ਸਾਡਾ ਫਤਿਹਗੜ੍ਹ ਸਾਹਿਬ ਬੜਾ ਇਤਿਹਾਸਕ ਆਪਣੀ ਜਗ੍ਹਾ ਹੈ ਜੀ, ਉੱਥੇ ਆਪਣੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਦਾ ਉੱਥੇ ਬਹੁਤ ਵੱਡਾ ਇਤਿਹਾਸ ਹੈ। ਜਿਵੇਂ ਆਪਾਂ ਜਿਹੜਾ ਸਾਡਾ ਮਿਸ਼ਨ ਹੈ ਅਤੇ ਜਿਹੜਾ ਟੂਰਿਸਟ ਦੇ ਸਪੋਟ ਉੱਥੇ ਬਣਾਉਣ ਦਾ ਹੈਗਾ, ਪਿਛਲੇ ਮੈਂਬਰ ਪਾਰਲੀਮੈਂਟ ਨੇ ਵੀ ਕਿਹਾ ਸੀ, ਪਰ ਇੱਦਾਂ ਦੀ ਆਪਣਾ ਗੱਲ ਉੱਥੇ ਹੋਈ ਨਹੀਂ, ਮਤਲਬ ਜੋ ਹੋਣਾ ਚਾਹੀਦਾ ਸੀ ਹੋਇਆ ਨਹੀਂ ਗਾ। ਅਤੇ ਜਿਵੇਂ ਹੁਣ ਅਸੀਂ ਸਾਰੇ ਇਕੱਠੇ ਹੋ ਕੇ, ਜਿਵੇਂ ਸਾਡਾ ਫਤਿਹਗੜ੍ਹ ਸਾਹਿਬ ਹਲਕਾ, ਅਸੀਂ ਸਾਰੇ MLA ਸਾਹਿਬ ਇਕੱਠੇ ਹੋ ਕੇ, ਮੈਂ ਵੀ ਅਸੀਂ CM ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇੱਥੇ ਵਧੀਆ ਸਪੋਟ ਬਣਾਇਆ ਜਾਵੇ ਤਾਂ ਕਿ ਲੋਕ ਬਾਹਰੋਂ ਦੂਰ ਦੁਰਾਡੇ ਤੋਂ ਆ ਕੇ ਇੱਥੇ ਲੋਕ ਮੱਥਾ ਟੇਕਣ ਅਤੇ ਉਹ ਗੁਰੂ ਪੀਰ ਪੈਗੰਬਰਾਂ ਨੂੰ ਯਾਦ ਕਰਨ ਜਿਨ੍ਹਾਂ ਨੇ ਕੁਰਬਾਨੀ ਕੀਤੀ ਹੈ। ਅਤੇ ਬਾਕੀ ਕਿਉਂਕਿ ਬਹੁਤ ਇੱਕ ਜਿਵੇਂ ਐਜੂਕੇਸ਼ਨ 'ਤੇ ਆਪਾਂ ਹੈਲਥ ਦੀ ਗੱਲ ਕਰੀਏ ਤਾਂ ਇੱਕ ਬਹੁਤ ਵੱਡਾ ਇੱਥੇ ਜਿਵੇਂ PGI ਵਾਂਗੂ ਚਾਹੇ ਮਿੰਨੀ PGI ਵਾਂਗੂ ਇੱਥੇ ਹੋਸਪਿਟਲ ਬਣ ਜੇ ਅਤੇ ਉਹਦੇ ਨਾਲ ਜਿਹੜੇ ਸਾਡੇ ਪੇਸ਼ੈਂਟ ਨੇ ਉਹਨੂੰ ਬਹੁਤ ਵੱਡਾ ਇੱਕ ਉਹ ਮਤਲਬ ਫਾਇਦਾ ਮਿਲੂਗਾ ਅਤੇ ਬਹੁਤ ਜ਼ਰੂਰੀ ਵੀ ਹੈ। ਅਤੇ ਪਰਮਾਤਮਾ ਸੁੱਖ ਰੱਖੇ, ਜੇ ਸਾਡੀ ਗੌਰਮੈਂਟ ਆਉਂਦੀ ਹੈ ਸੈਂਟਰ ਜਿਨ੍ਹਾਂ ਅਸੀਂ ਇਕੱਠੇ ਹੋਏ ਹਾਂ ਅਤੇ ਅਸੀਂ ਆਪਣਾ ਉਹਨਾਂ ਦਾ ਚੀਜ਼ ਦਾ ਉਹ ਲਾਹਾ ਲੈ ਸਕਦੇ ਹਾਂ, ਸਾਨੂੰ ਸੌਖਾ ਹੋ ਜਾਊਗਾ ਡਿਵੈਲਪਮੈਂਟ ਕਰਨੀ, ਕੰਮ ਕਰਨੇ।
ਜਿਵੇਂ ਕਿ ਸਰ ਨੇ ਦੱਸਿਆ, education sector, health sector, plus ਆਪਾਂ ਸਾਰੇ ਜਾਣਦੇ ਆ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਹਿਸਟੋਰੀਕਲ ਦੇ ਨਾਲ ਨਾਲ, ਜਿਵੇਂ ਸਰ ਨੇ ਦੱਸਿਆ ਕਿ ਉਹਨੂੰ ਇੱਕ ਟੂਰਿਸਟ ਸਪੋਟ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਜਾਊ। ਨਾਲੇ ਤਾਂ ਲੋਕ ਆਪਣੇ ਅਮੀਰ ਹੈਰੀਟੇਜ ਨਾਲ ਜੁੜਨਗੇ, ਨਾਲੇ ਇਤਿਹਾਸ ਤੋਂ ਵੀ ਜਾਣੂ ਹੋ ਸਕਣਗੇ। ਸਰ, ਬਹੁਤ ਤੁਹਾਡਾ ਸਮਾਂ ਬੜਾ ਕੀਮਤੀ ਹੈ। ਲਾਸਟ ਦੇ ਵਿੱਚ ਸਾਡੇ ਚੈਨਲ ਦੇ ਰਾਹੀਂ ਸਰ ਵੋਟਰਸ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਤੁਹਾਡੇ ਚੈਨਲ ਰਾਹੀਂ ਮੈਂ ਵੋਟਰ ਨੂੰ ਅਪੀਲ ਕਰਦਾ, ਕਿਉਂਕਿ ਸਾਡਾ ਤਜਰਬਾ, ਮੈਂ ਗਰਾਸ ਰੂਟ 'ਤੇ ਆਪਣੀ ਪੋਲੀਟਿਕਸ ਸ਼ੁਰੂ ਕੀਤੀ ਹੈ ਅਤੇ ਕੰਮ ਕੀਤਾ ਅਤੇ ਸਾਨੂੰ ਪੂਰਾ ਮਤਲਬ ਮੈਂ ਤਾਂ ਇਹੀ ਕਹਾਂਗਾ ਹਰ ਵੋਟਰ ਨੂੰ ਵੀ ਮੈਨੂੰ ਇੱਕ ਵਾਰੀ ਮੌਕਾ ਦਿਓ ਲੋਕ ਸਭਾ ਜਾਣ ਦਾ, ਤਾਂ ਕਿ ਜਿਹੜੇ ਫਤਿਹਗੜ੍ਹ ਸਾਹਿਬ ਦੀਆਂ ਅਤੇ ਰੁਕੇ ਹੋਏ ਕੰਮ ਨੇ, ਜੋ ਸਾਡੇ ਕੰਮ ਨੇ, ਅਸੀਂ ਉਹ ਪਹਿਲ ਦੇ ਆਧਾਰ 'ਤੇ ਕਰਾ ਸਕੀਏ। ਮੈਂ ਤੁਹਾਡਾ ਸਾਰਿਆਂ ਦਾ ਹੀ, ਚਾਹੇ ਮੇਰੇ 9 ਹਲਕੇ ਦੇ ਉਹ ਨੇ ਵੋਟਰ ਨੇ, ਸਾਡੇ 9 ਹਲਕੇ ਪੈਂਦੇ ਆ, ਅਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਵੱਧ ਤੋਂ ਵੱਧ ਸਾਨੂੰ ਇੱਥੇ ਵੋਟ ਪਾਓ, ਆਮ ਪਾਰਟੀ ਨੂੰ ਵੋਟ ਪਾਓ। ਭਗਵੰਤ ਮਾਨ ਜੀ ਨੂੰ ਲੋਕੀ ਪੂਰੇ ਪਸੰਦ ਕਰਦੇ, ਕੇਜਰੀਵਾਲ ਸਾਹਿਬ ਨੂੰ ਪਸੰਦ ਕਰਦੇ, ਕਿਉਂਕਿ ਦਿੱਲੀ 'ਚ ਘੱਟੋ ਘੱਟ 15 ਸਾਲ ਦੇ ਕਰੀਬ ਗੌਰਮੈਂਟ ਹੋ ਗਈ ਅਤੇ ਮੈਨੂੰ ਵੀ ਲੱਗਦਾ ਅਸੀਂ ਦਿੱਲੀ ਦਾ ਵੀ ਰਿਕਾਰਡ ਸਾਡਾ ਪੰਜਾਬ ਤੋੜੂਗਾ, ਜਿਵੇਂ ਸਾਡੇ ਲੋਕ, ਸਾਡੇ ਲੀਡਰ, ਸਾਡੇ ਮੁੱਖ ਮੰਤਰੀ ਸਾਹਿਬ ਕੰਮ ਕਰਦੇ, ਸਾਰੀ ਟੀਮ ਕੰਮ ਕਰਦੀ ਹੈ। ਮੈਂ ਸੋਹਣ ਸਾਹਿਬ ਦਾ ਦੁਬਾਰੇ ਧੰਨਵਾਦ ਕਰਨਾ ਚਾਹੁੰਦਾ। ਬਾਕੀ ਇੱਕ ਲੱਗ ਰਿਹਾ ਵੀ ਸਾਡੇ ਗਰਾਸ ਰੂਟ 'ਤੇ ਜਿਹੜੇ MLA ਸਾਹਿਬ ਨੇ ਅਤੇ ਬਹੁਤ ਵਧੀਆ ਕੰਮ ਕਰਦੇ ਅਤੇ CM ਸਾਹਿਬ ਵੀ ਇਹਨਾਂ ਦੀ ਬਹੁਤ ਜ਼ਿਆਦਾ ਤਾਰੀਫ ਕਰਦੇ ਆ, ਕਿਉਂਕਿ ਜਿਹੜਾ ਕੰਮ ਕਰਦੇ ਉਹਨਾਂ ਦੀ ਸਾਡੇ ਮੁੱਖ ਮੰਤਰੀ ਸਾਹਿਬ ਵੀ ਤਾਰੀਫ ਕਰਦੇ ਆ, ਬਹੁਤ ਵਧੀਆ ਲੱਗਦਾ। Thank you.
Thank you very much sir. ਸਾਡੇ ਨਾਲ ਸਾਡੇ ਖੰਨੇ ਸ਼ਹਿਰ ਦੇ ਮਾਣਯੋਗ MLA Tarunpreet Singh Saund ਜੀ ਵੀ ਨੇ। ਸਰ, ਦੇਖਿਆ ਬੜੀ ਵੱਡੀ ਜ਼ਿੰਮੇਵਾਰੀ ਤੇ ਜਿਵੇਂ ਤੁਸੀਂ ਉੱਥੇ ਮੈਂ ਤੁਹਾਡੀ ਸਪੀਚ ਸੁਣ ਰਿਹਾ ਸੀ, ਤੁਸੀਂ ਕਿਹਾ ਕਿ ਇੱਕ ਹੀਰਾ ਲੱਭ ਕੇ ਲਿਆਂਦਾ ਪਿਆ। ਬਾਕੀ ਆਪਣੇ ਮਿਲਵਰਤਨ ਭਰੇ ਸੁਭਾਅ ਤੇ ਮੇਨ ਗੱਲ ਹੈ ਸਰ ਆਪਣੀ ਵਿਜ਼ਨਰੀ ਸੋਚ, ਡਿਵੈਲਪਮੈਂਟ ਦੀ ਵਿਜ਼ਨਰੀ ਸੋਚ ਲੈ ਕੇ ਜਨਤਾ ਦੀ ਕਚਹਿਰੀ 'ਚ ਹੈ। ਸਰ, ਖੰਨਾ ਸ਼ਹਿਰ ਤਾਂ ਤੁਹਾਡੇ ਨਾਲ ਬਿਲਕੁਲ ਜੁੜਿਆ ਹੋਇਆ ਪਿਆ, ਨਿੱਤ ਆਮ ਆਦਮੀ ਪਰਿਵਾਰ ਨੂੰ ਬਹੁਤ ਵੱਡਾ ਬਲ ਮਿਲ ਰਿਹਾ। ਤਾਂ ਸਰ, ਤੁਸੀਂ ਇਸ MP election ਦੇ ਵਿੱਚ ਖੰਨੇ ਹਲਕੇ ਨੂੰ ਕੀ ਮੈਸੇਜਿੰਗ ਕਰਨਾ ਚਾਹੁੰਦੇ ਹੋ?
ਸਰ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਮੈਂ ਕਹਿੰਦਾ ਚੰਗੇ ਭਾਗ ਨੇ ਕਿ ਮੈਂਬਰ ਪਾਰਲੀਮੈਂਟ ਦੀ ਤੌਰ 'ਤੇ ਸਾਨੂੰ ਸਾਡੇ ਵੱਡੇ ਵੀਰ ਗੁਰਪ੍ਰੀਤ ਸਿੰਘ ਜੀ ਜੀਪੀ ਦੀ ਤੌਰ 'ਤੇ ਮਿਲੇ ਨੇ। ਇਹਨਾਂ ਦੇ ਇਲਾਕੇ 'ਚ ਮੇਰਾ ਕਾਫੀ ਜ਼ਿਆਦਾ ਸਹਿਚਾਰਾ ਵੀ ਹੈ, ਮੈਨੂੰ ਉੱਥੇ ਜਾਣ ਦਾ ਵੀ ਮੌਕਾ ਮਿਲਿਆ। ਪਾਰਟੀ ਵੱਲੋਂ ਮੈਨੂੰ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਸੀ। ਮੈਂ ਇੱਕ ਵੀ ਬੰਦਾ ਨਹੀਂ ਜਾ ਕੇ ਇਹੀ ਜਿਹਾ ਜਿਹਨੂੰ ਮੈਂ ਮਿਲਿਆ ਹੋਵਾਂ ਜਿਹਨੇ ਕਿਹਾ ਹੋਵੇ ਵੀ ਕਿ ਭਾਜੀ ਦੇ ਉੱਤੇ ਕਿਸੇ ਕਿਸਮ ਦਾ ਉਹਨਾਂ ਨੂੰ ਗਿਲਾ ਸ਼ਿਕਵਾ। ਹਰੇਕ ਬੰਦਾ ਇਹਨਾਂ ਦੀ ਤਾਰੀਫ ਕਰਦਾ, ਬੜੇ ਹਸਮੁਖ ਸੁਭਾਅ ਦੇ ਮਾਲਕ, ਲੋਕਾਂ ਨਾਲ ਮਿਲਾਪੜੇ ਸੁਭਾਅ ਦੇ ਮਾਲਕ, ਕੋਈ ਕਰਪਸ਼ਨ ਦਾ ਦਾਗ ਨਹੀਂ। ਆਮ ਆਦਮੀ ਪਾਰਟੀ ਨੇ ਸੱਚੀਓ ਹੀਰਾ ਚੁਣ ਕੇ ਸਾਡੇ ਵੀਰ ਸਾਡੀ ਇਹ ਲੋਕ ਸਭਾ ਦੀ ਝੋਲੀ 'ਚ ਪਾਇਆ। ਔਰ ਮੈਂ ਇੱਕ ਉਰੋਂ ਵਾਅਦਾ ਕਰਦਾ, ਮੈਂ ਖੰਨੇ ਦੇ ਅੰਦਰ 2 ਸਾਲ ਲੀਡਰ ਬਣ ਕੇ ਨਹੀਂ, ਮੈਂ ਖੰਨੇ ਦਾ ਸੇਵਾਦਾਰ ਬਣ ਕੇ ਖੰਨਾ ਵਾਸੀਆਂ ਦਾ ਪੁੱਤ ਅਤੇ ਭਰਾ ਬਣ ਕੇ ਸੇਵਾ ਕੀਤੀ ਹੈ। ਜਿੰਨੀਆਂ ਮਤਲਬ ਕਿ ਕਾਰਜ ਮਤਲਬ ਇਹਨਾਂ ਤੋਂ ਪਿਛਲੇ 15 ਸਾਲ ਤੋਂ ਨਹੀਂ ਸੀ ਹੋਏ। 2 ਸਾਲ ਉਰੋਂ ਕਾਂਗਰਸ ਦਾ MLA ਰਹਿ ਲਿਆ, 2 ਵਾਰ 2 ਟਰਮਾਂ, ਇੱਕ ਵਾਰ ਉਰੋਂ ਅਕਾਲੀਆਂ ਦਾ ਵੀ ਪਹਿਲਾਂ ਰਿਹਾ। ਇਹਨਾਂ ਤੋਂ 15 ਸਾਲ ਤੋਂ ਕਾਰਜ ਨਹੀਂ ਕਰ ਹੋਏ, ਚੌਂਕ ਨਹੀਂ ਸੁਧਾਰ ਹੋਏ ਖੰਨੇ ਦੇ, ਜਾਂ ਖੰਨੇ ਦੇ ਜਿਹੜੇ ਮੁੱਢਲੇ ਕੰਮ ਸੀ ਉਹ ਕਰ ਨਹੀਂ ਹੋਏ। ਮੈਂ 2 ਸਾਲ 'ਚ ਕੀਤੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰਨ ਲੱਗਿਆ ਹੋਇਆ, ਹੋਰ ਅੱਗੇ ਵੀ ਹੋਰ ਵੀ ਸੁਧਾਰ ਕਰੂੰਗਾ। ਮੈਂ ਇੱਕੋ ਹੱਥ ਜੋੜ ਕੇ ਤੁਹਾਡੇ ਮਾਧਿਅਮ ਦੇ ਰਾਹੀਂ ਆਪਣੇ ਖੰਨੇ ਦੇ ਵੋਟਰਾਂ ਨੂੰ ਅਪੀਲ ਕਰਦਾ, ਮੇਰਾ ਪਰਿਵਾਰ ਹੈ ਖੰਨਾ, ਮੈਂ ਉਰੇ ਜੰਮਿਆ, ਉਰੇ ਪਲਿਆ, ਉਰੇ ਹੀ ਚਲੇ ਜਾਣਾ ਇਸ ਧਰਤੀ ਤੋਂ। ਸੋ ਮੈਂ ਇਹ ਗੱਲ ਅਪੀਲ ਕਰਨੀ ਚਾਹੁੰਦਾ ਕਿ ਅੱਜ ਸਾਡੇ ਕੋਲ ਇੱਕ ਬਹੁਤ ਵਧੀਆ ਮੌਕਾ ਮਿਲਿਆ, ਸਾਡੀ ਝੋਲੀ 'ਚ ਹੀਰਾ ਪਾਇਆ ਪਾਰਟੀ ਨੇ ਚੁਣ ਕੇ। ਆਪਾਂ ਨੂੰ ਲੀਡਰ ਉਹ ਚੁਣਨਾ ਚਾਹੀਦਾ ਜਿਹਨੂੰ ਅਸੀਂ ਕਦੇ ਵੀ ਜਾ ਕੇ ਬਾਂਹ ਤੋਂ ਫੜ ਸਕੀਏ, ਅਸੀਂ ਦੁੱਖ ਸੁੱਖ 'ਚ ਉਹਨੂੰ ਬਰਾਬਰ ਖੜ੍ਹਾ ਸਕੀਏ। ਸਾਨੂੰ ਜਦੋਂ ਕਿਤੇ ਸਾਡੇ ਹਲਕੇ ਨੂੰ ਫੰਡਾਂ ਦੀ ਜ਼ਰੂਰਤ ਪਵੇ, ਇੱਕ MP ਦੇ ਕੋਲ 5 ਕਰੋੜ ਰੁਪਈਆ MP lead fund ਆਉਂਦਾ, ਉਹ 5 ਕਰੋੜ ਰੁਪਈਆ ਸਾਲ 'ਚ MP ਕਿਤੇ ਵੀ ਦੇ ਸਕਦਾ। ਇਹ ਤਾਂ ਹੁਣ ਡਿਪੈਂਡ ਕਰਦਾ ਆਪਾਂ ਕੈਸਾ MP ਚੁਣੀਏ। ਜਿਹੜਾ ਇੱਕ ਐਸਾ MP ਹੋਵੇ ਜਿਹੜਾ MP ਸਾਡੇ ਏਰੀਏ ਨੂੰ ਵੱਧ ਤੋਂ ਵੱਧ ਫੰਡ ਦੇਵੇ, ਸਾਡੇ ਏਰੀਏ ਦੇ ਵਿੱਚ ਜੋ ਸੈਂਟਰ ਨਾਲ ਲਿੰਕਡ ਕਰਦੇ ਮਹਿਕਮੇ ਨੇ, ਚਾਹੇ ਉਹ ਰੇਲਵੇ ਹੈ, ਚਾਹੇ ਟੈਲੀਕਾਮ ਹੈ, ਚਾਹੇ ਕੋਈ ਹੋਰ ਵੱਡੇ ਮਹਿਕਮੇ, ਚਾਹੇ NHAI ਹੈ, ਇਹ ਜਿਹੜੇ ਮਹਿਕਮੇ ਨੇ, ਇਹਨਾਂ ਮਹਿਕਮਿਆਂ ਨਾਲ ਸਾਨੂੰ ਰੋਜ਼ ਦਰਪੇਸ਼ ਆਉਂਦੀਆਂ ਮੁਸ਼ਕਲਾਂ ਨੇ। ਉਹ ਮੁਸ਼ਕਲਾਂ ਨੂੰ ਇੱਕ ਉਹ MLA ਦਾ ਅਧਿਕਾਰ ਖੇਤਰ ਕਈ ਵਾਰ ਨਹੀਂ ਹੁੰਦਾ, ਉਹ MP ਦਾ ਅਧਿਕਾਰ ਖੇਤਰ ਬਣ ਜਾਂਦਾ। ਸੋ MP ਦੇ ਅਧਿਕਾਰ ਖੇਤਰ 'ਚ ਆਉਂਦੇ ਜਿਹੜੇ ਕੰਮ ਨੇ, ਚਾਹੇ ਕੋਈ ਸੈਂਟਰ ਤੋਂ ਵੱਡੀਆਂ ਸਕੀਮਾਂ ਲੈ ਕੇ ਆਉਣੀਆਂ, ਕੋਈ ਸੈਂਟਰ ਤੋਂ ਵੱਡੇ ਕੋਈ ਹੋਸਪਿਟਲ, ਕੋਈ ਫੰਡ, ਕੋਈ ਇੰਸਟੀਟਿਊਟ ਲੈ ਕੇ ਆਉਣਾ, ਕੋਈ ਹੋਰ, ਇਹ ਸਾਰੇ ਇੱਕ MP ਦੇ ਉਹਦੇ 'ਚ ਆਉਂਦੇ ਨੇ। ਅਤੇ ਪਿਛਲੇ MP ਨੇ ਡੱਕਾ ਨਹੀਂ ਤੋੜਿਆ, ਉਰੇ ਲੱਭੇ ਹੀ ਨਹੀਂ ਉਹ।
ਉਹ ਮੈਂ ਕਢਵਾਊਂਗਾ ਉਹਨਾਂ ਦਾ ਰਿਕਾਰਡ। ਮੈਨੂੰ ਤਾਂ ਇਹ ਪਤਾ ਲੱਗਿਆ ਕਿ ਬਾਕੀ ਹਲਕਿਆਂ ਨੂੰ ਤਾਂ ਜਰੀ ਭਰ ਰਤਾ ਮਾਸਾ ਹੀ ਦਿੱਤਾ ਹੈ, ਸਾਰਾ ਪੈਸਾ ਆਪਣੇ ਮੁੰਡੇ ਨੂੰ ਪ੍ਰਮੋਟ ਕਰਨ ਲਈ ਕਹਿੰਦੇ ਰਾਏਕੋਟ 'ਚ ਲਾਤਾ, ਜੋ ਮੈਨੂੰ ਪਤਾ ਲੱਗਿਆ। ਸੋ ਕੋਈ ਨਹੀਂ, ਕਢਵਾਉਂਦੇ ਹਾਂ ਰਿਕਾਰਡ, ਕਿਹੜਾ ਪੈਸਾ MP ਸਾਹਿਬ ਨੇ ਉਰੇ ਸਾਡੇ ਏਰੀਏ 'ਚ ਕਿੰਨਾ ਪੈਸਾ ਦਿੱਤਾ, ਇਹਦਾ ਛੇਤੀ ਉਹ ਦੱਸਾਂਗੇ। ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਕਿ ਜੇ ਅੱਜ ਸਾਨੂੰ ਮੌਕਾ ਮਿਲਿਆ, ਲੋਕਲ ਵਾਂਗ ਸਾਨੂੰ ਇੱਕ ਕੈਂਡੀਡੇਟ ਮਿਲਿਆ, ਆਹ ਫਤਿਹਗੜ੍ਹ ਸਾਹਿਬ ਸਾਡੇ ਪਾਵਨ ਪਵਿੱਤਰ ਧਰਤੀ ਨਾਲ ਹੈ, ਗੱਲ ਸਮਝੋ। ਕਈ ਲੋਕ ਤਾਂ ਉਰੋਂ ਤੁਰ ਕੇ ਚਲੇ ਜਾਂਦੇ ਨੇ ਉੱਥੇ ਤੱਕ, ਇੰਨੀ ਸਾਡੇ ਲੋਕਲ ਵਾਂਗ ਕੈਂਡੀਡੇਟ ਮਿਲਿਆ ਸਾਨੂੰ। ਸੋ ਮੇਰੀ ਹੱਥ ਜੋੜ ਕੇ ਫੇਰ ਇੱਕ ਵਾਰ ਮਾਧਿਅਮ, ਇੰਨਾ ਸਾਊ ਸ਼ਰੀਫ ਕੈਂਡੀਡੇਟ, ਇੰਨਾ ਲੋਕਲ ਵਰਗਾ ਕੈਂਡੀਡੇਟ, ਇਹਨਾਂ ਨੂੰ ਜ਼ਰੂਰ ਆਪਾਂ ਵੱਧ ਤੋਂ ਵੱਧ ਸਾਥ ਦੇਣਾ। ਔਰ ਮੈਨੂੰ ਮਾਣ ਵੀ ਆ ਔਰ ਆਸ ਵੀ ਆ ਆਪਣੇ ਖੰਨੇ ਦੇ ਵੋਟਰਾਂ ਸਪੋਰਟਰਾਂ ਦੇ ਉੱਤੇ ਕਿ ਆਪਾਂ ਇਸ ਵਾਰ ਗੁਰਪ੍ਰੀਤ ਸਿੰਘ ਜੀਪੀ ਜੀ ਨੂੰ ਉਰੋਂ ਵੋਟਾਂ ਦੇ ਨਾਲ ਲੱਦ ਕੇ ਤੋਰਾਂਗੇ ਔਰ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ ਔਰ ਕੇਂਦਰ ਦੇ ਵਿੱਚ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਆਵਾਜ਼ ਹੈ, ਇਹ ਆਵਾਜ਼ ਗੂੰਜੂਗੀ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ, ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਆਪਾਂ ਹੱਥ ਮਜ਼ਬੂਤ ਕਰਾਂਗੇ ਔਰ ਉਹਨਾਂ ਦੀ ਜੋ ਨੀਤੀਆਂ ਨੇ, ਜਿਹਦੇ ਸਿਰ 'ਤੇ ਅੱਜ ਪੰਜਾਬ ਦੇ ਅੰਦਰ ਅਸੀਂ ਤੁਰੇ ਫਿਰਦੇ ਨੇ, ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕੀਤੇ ਕੰਮਾਂ ਦੇ ਸਿਰ 'ਤੇ ਅਸੀਂ ਜਗ੍ਹਾ ਜਗ੍ਹਾ ਪ੍ਰਚਾਰ ਕਰਦੇ ਫਿਰਦੇ ਹਾਂ ਕਿ ਅਸੀਂ ਆਹ ਕੀਤਾ, ਆਹ ਕੀਤਾ, ਆਹ ਕੀਤਾ। ਜੇ ਸਾਡਾ ਮੁੱਖ ਮੰਤਰੀ ਕੰਮ ਦਾ, ਜੇ ਉਹਨਾਂ 'ਚ ਦ੍ਰਿੜ ਸੰਕਲਪ ਹੈ, ਜੇ ਦਿਨ ਰਾਤ ਕੰਮ ਕਰ ਰਹੇ ਨੇ, ਜੇ ਸਾਡੇ ਕੋਲ ਨੀਤੀਆਂ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਚੰਗੀਆਂ, ਤਾਂ ਹੀ ਅਸੀਂ ਤੁਰੇ ਫਿਰਦੇ। ਨਹੀਂ ਸਾਡੇ ਕੋਲ ਕੀ ਤਾਕਤ ਸੀ ਐ ਅਸੀਂ ਤੁਰੇ ਫਿਰਦੇ, ਲੋਕਾਂ ਨੂੰ ਕਹਿ ਸਕਦੇ ਵੀ ਅਸੀਂ ਇਹ ਕੰਮ ਕਰਾਏ ਨੇ। ਸੋ ਜੇ ਕੰਮ ਕੀਤੇ ਨੇ, ਗੱਲਾਂ ਨਹੀਂ ਮਾਰੀਆਂ। 2 ਸਾਲ ਪਹਿਲੇ ਮੁੱਖ ਮੰਤਰੀ ਸਾਹਿਬ ਹੋਣਗੇ ਜਿਹੜੇ 2 ਸਾਲ ਇੱਕ ਦਿਨ ਵੀ ਆਪਣੇ ਘਰ ਟਿੱਕੇ ਨਹੀਂ ਬੈਠੇ ਹੋਣੇ, ਨਾ ਸਾਨੂੰ ਬੈਠਣ ਦਿੱਤਾ, ਨਾ ਮੰਤਰੀਆਂ ਨੂੰ ਬੈਠਣ ਦਿੱਤਾ। ਬਸ ਇੱਕੋ ਗੱਲ ਕਹੀ ਹੈ ਕਿ ਲੋਕਾਂ ਨੇ ਬੜੀ ਆਸ ਤੇ ਉਮੀਦ ਚਾਵਾਂ ਦੇ ਨਾਲ ਆਮ ਆਦਮੀ ਪਾਰਟੀ ਚੁਣੀ ਹੈ। ਹੁਣ ਕਸਰ ਤੁਸੀਂ ਨਾ ਛੱਡਿਓ। ਲੋਕਾਂ ਨੇ ਬਟਨ ਦੱਬ ਦੱਬ ਕੇ ਬਟਨ ਘਸਾਤਾ ਸੀ, ਲੋਕਾਂ ਨੇ ਤੁਹਾਡੇ ਤੇ ਬੜਾ ਆਸ ਤੇ ਮਾਣ ਕੀਤਾ। ਹੁਣ ਕਿਤੇ ਤੁਸੀਂ ਉਹ ਆਸਾਂ ਤੋਂ ਨਹੀਂ ਪਿੱਛੇ ਹਟਣਾ ਔਰ ਅਸੀਂ ਹਟ ਵੀ ਨਹੀਂ ਰਹੇ, ਸੇਵਾ ਕਰ ਰਹੇ ਹਾਂ। ਸੋ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਮਾਧਿਅਮ ਨਾਲ ਰਹਿਣਾ ਕਹਿਣਾ ਇਹ ਆਪਣੇ ਖੰਨਾ ਵਾਸੀਆਂ ਨੂੰ ਔਰ ਸਾਥ ਦਿਓ ਜੀ ਬਸ। ਇਨਕਲਾਬ ਜਿੰਦਾਬਾਦ, ਜੈ ਹਿੰਦ ਜੀ।
ਜਿਵੇਂ ਕਿ ਸਾਡੇ MLA ਸਾਹਿਬ ਨੇ ਕਿਹਾ ਵਾ ਕਿ ਆਪਣੇ ਕੰਮਾਂ ਦੇ ਸਿਰ ਦੇ ਉੱਤੇ ਅਸੀਂ ਪਬਲਿਕ ਦੇ ਵਿੱਚ ਜਾ ਰਹੇ ਹਾਂ ਤੇ ਉਹੀ ਕੰਮ ਨੇ ਜਿਹੜੇ ਜਿਨ੍ਹਾਂ ਨੇ ਕਿ 92 ਹੈਵੀ ਮੈਂਡੇਟ ਦੇ ਕੇ ਵਿਧਾਨ ਸਭਾ ਦੇ ਵਿੱਚ CM ਸਾਹਿਬ ਚੁਣਨ ਦੇ ਵਿੱਚ ਮਦਦ ਕੀਤੀ ਸੀ, ਤਾਂ ਸਾਡੀਆਂ 13 ਆਵਾਜ਼ਾਂ ਬਣ ਕੇ ਦਿੱਲੀ ਜਾ ਕੇ ਵੀ ਸਾਡੀ ਪੰਜਾਬ ਦੀ ਆਵਾਜ਼ ਬੁਲੰਦ ਕਰਨਗੇ। ਤੇ ਸਾਡੇ ਆਮ ਆਦਮੀ ਪਾਰਟੀ ਫਤਿਹਗੜ੍ਹ ਸਾਹਿਬ ਤੋਂ ਸਾਡੇ ਜਿਹੜੇ ਗੁਰਪ੍ਰੀਤ ਸਿੰਘ ਜੀਪੀ ਜੀ ਨੇ, ਉਮੀਦਵਾਰ ਨੇ ਆਮ ਆਦਮੀ ਪਾਰਟੀ ਤੋਂ। ਜਿਵੇਂ ਕਿ ਤੁਸੀਂ ਸਰ ਦੀ ਗੱਲ ਸੁਣੀ ਤੇ MP ਉਮੀਦਵਾਰ ਸਾਹਿਬਾਨ ਦੀ ਵੀ ਗੱਲ ਸੁਣੀ, ਵੋਟ ਪਾਉਣਾ ਤੁਹਾਡਾ ਅਧਿਕਾਰ ਹੈ, ਇਹ ਤੁਸੀਂ ਦੇਖਣਾ, ਵੋਟ ਦਾ ਸਦਉਪਯੋਗ ਕਰੋ ਤੇ ਮੈਕਸੀਮਮ ਤੋਂ ਮੈਕਸੀਮਮ VOTING ਕਰੀਏ ਤਾਂ ਕਿ ਆਪਾਂ ਲੋਕ ਹੈ ਜਿਹੜੀ ਵੋਟ ਪਰਸੈਂਟੇਜ ਵੀ ਸੁਧਾਰ ਸਕੀਏ ਤੇ ਆਪਣੇ ਪੰਜਾਬ ਦੇ ਹਾਲਾਤ ਤੇ ਆਪਣੇ ਦੇਸ਼ ਦੇ ਹਾਲਾਤ ਵੀ ਸੁਧਾਰ ਸਕੀਏ। Thank you ਜੀ, thank you very much.
ਐਮਐਲਏ ਸਾਹਿਬ।
ਮੈਂ ਕਹੂੰਗਾ ਜੀ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਕੈਂਡੀਡੇਟ ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ ਸਾਹਿਬ ਦਾ ਪੈਰਾ ਹੀ ਇੰਨਾ ਵਧੀਆ ਹੈ ਸਾਡੇ ਹਲਕੇ ਦੇ ਅੰਦਰ ਕਿ ਅੱਜ ਸਾਡੇ ਹਲਕੇ ਦਾ ਬੜਾ ਹੀ ਵੱਡਾ ਨਾਮਵਰ ਪਰਿਵਾਰ, ਮੇਰੀ ਮੁਰਾਦ ਅਸੀਂ ਤਾਂ ਉਹਨਾਂ ਨੂੰ ਤਾਇਆ ਜੀ ਕਹਿੰਦੇ ਸੀ, ਯੋਗਿੰਦਰ ਸ਼ਰਮਾ ਪੱਪੀ ਜੀ, ਜਿਨ੍ਹਾਂ ਦੇ ਬ੍ਰਦਰ ਇਨ ਲਾਜ਼ ਜਿਹੜੇ ਆਪਣੇ ਗੋਲੀ ਚਾਚਾ ਜੀ, ਅਸੀਂ ਚਾਚਾ ਜੀ ਕਹਿੰਦੇ ਹਾਂ, ਮੇਰੇ ਨਾਲ ਖੜ੍ਹੇ ਨੇ, ਅਤੇ ਉਹਨਾਂ ਦੇ ਸੁਪੁੱਤਰ ਆਪਣਾ ਸ਼ਰਮਾ ਜੀ, ਉਹ ਅੱਜ ਸਨੀ ਸ਼ਰਮਾ ਜੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰ ਗਏ ਨੇ। ਮੈਂ ਜੁਆਇਨ ਕਰਨ ਦੇ ਉੱਤੇ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਸਨੀ ਵੀਰ ਨੂੰ, ਗੋਲੀ ਚਾਚਾ ਜੀ ਨੂੰ ਮੁਬਾਰਕਬਾਦ ਦਿੰਦਾ। ਇਹ ਬਹੁਤ ਵੱਡਾ ਨਾਮਵਰ ਪਰਿਵਾਰ ਹੈ ਜਿਹੜਾ ਹੁਣ ਤੱਕ ਕਾਂਗਰਸ ਪਾਰਟੀ ਨਾਲ ਰਿਲੇਟਡ ਸੀ ਔਰ ਬੜਾ ਨਾਮਨਾ ਖੱਟਿਆ ਸਾਡੇ ਤਾਇਆ ਯੋਗਿੰਦਰ ਸ਼ਰਮਾ ਪੱਪੀ ਜੀ ਨੇ। ਇੰਨਾ ਨਾਮਨਾ ਖੱਟਿਆ ਕਿ ਇੱਕ ਸਮਾਂ ਅਸੀਂ ਉਹਨਾਂ ਦਾ ਦੌਰ ਦੇਖਿਆ ਜਦੋਂ ਇਸ ਘਰ ਦੇ ਵਿੱਚੋਂ ਵੱਡੇ ਵੱਡੇ ਲੀਡਰਾਂ ਦਾ ਉੱਠਣਾ ਬੈਠਣਾ ਜਦੋਂ ਹੁੰਦੇ ਸੀਗੇ ਇਸ ਸੰਸਾਰ ਦੇ ਉੱਤੇ, ਅਤੇ ਮਤਲਬ ਕਿ ਮੁੱਖ ਮੰਤਰੀ ਦੇ ਕੱਦ ਦੇ ਲੈਵਲ ਦੇ ਵੀ ਜਿਹੜੇ ਲੀਡਰ ਉਰੇ ਇਸ ਪਰਿਵਾਰ ਦੇ ਨਾਲ ਜੁੜੇ ਰਹੇ, ਇਹਨਾਂ ਦਾ ਸਿੱਧਾ ਉੱਥੇ ਤੱਕ ਜਾਣਾ ਆਉਣਾ ਸੀਗਾ। ਮਤਲਬ ਬੜਾ ਵੱਡਾ ਪਰਿਵਾਰ ਔਰ ਬੜੇ ਵੱਡੇ ਲੈਵਲ ਤੋਂ ਉਰੇ ਵਾਈਨ ਦਾ ਜਿਹੜਾ ਕੰਟਰੈਕਸ਼ਨ ਦਾ ਕੰਮ ਸੀ, ਉਹ ਬੜੇ ਵੱਡੇ ਲੈਵਲ 'ਤੇ ਕੰਟਰੈਕਟਰ ਸੀਗੇ ਵਾਈਨ ਦੇ, ਬੜਾ ਨਾਮ ਖੱਟਿਆ। ਸੋ ਮੈਂ ਇਸ ਗੱਲ ਦੇ ਉੱਤੇ ਫੇਰ ਇੱਕ ਵਾਰ ਤੋਂ ਮੁਬਾਰਕਬਾਦ ਦਿੰਦਾ ਔਰ ਸਾਡੇ ਇਹ ਮਾਣ ਵਾਲੀ ਗੱਲ ਹੈ, ਖੰਨੇ ਹਲਕੇ ਲਈ ਵੀ ਸਾਡੇ ਲਈ ਇਹ ਖੁਸ਼ਖਬਰੀ ਹੈ ਕਿ ਜਿਹੜੇ ਟਕਸਾਲੀ ਪਰਿਵਾਰ ਕਹਿ ਸਕਦੇ ਹਾਂ, ਅੱਜ ਟਕਸਾਲੀ ਕਾਂਗਰਸੀ ਪਰਿਵਾਰ ਬਹੁਤ ਲੰਬੇ ਸਮੇਂ ਬਾਅਦ ਅੱਜ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਜੁਆਇਨ ਹੋ ਗਿਆ। ਇਹ ਸਾਰਾ ਸ਼੍ਰੇਅ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਦਿੰਦਾ ਇਸ ਗੱਲ ਦਾ, ਕਿਉਂਕਿ ਉਹਨਾਂ ਦੀ ਨੀਤੀਆਂ ਅਤੇ ਉਹਨਾਂ ਦੀ ਨੀਅਤ ਅਤੇ ਜੋ ਪੰਜਾਬ ਦੇ ਵਿੱਚ ਚੱਲ ਰਹੇ ਵਿਕਾਸ ਕਾਰਜ ਨੇ, ਉਹਨਾਂ ਨੂੰ ਦੇਖਦੇ ਹੋਏ ਜਾਣੀ ਕਿ ਜੋ ਕਦਮ ਚੁੱਕਿਆ। ਔਰ ਮੈਂ ਮੁਬਾਰਕਬਾਦ ਵੀ ਦਿੰਦਾ ਇੱਕ ਵਾਰ ਤੋਂ ਫੇਰ ਸਾਡੇ MP ਦੇ ਕੈਂਡੀਡੇਟ ਗੁਰਪ੍ਰੀਤ ਸਿੰਘ ਜੀ ਜੀਪੀ ਨੂੰ, ਜਿਨ੍ਹਾਂ ਨੇ ਅੱਜ ਆ ਕੇ ਇਸ ਪਰਿਵਾਰ ਦੇ ਨਾਲ ਰਾਬਤਾ ਕੀਤਾ, ਕਿਉਂਕਿ ਇਹਨਾਂ ਦੇ ਵੀ ਬਹੁਤ ਪੁਰਾਣੇ ਸੰਬੰਧ ਨੇ ਇਸ ਪਰਿਵਾਰ ਦੇ ਨਾਲ, ਬਹੁਤ ਜ਼ਿਆਦਾ ਉੱਠਣਾ ਬੈਠਣਾ ਇਸ ਪਰਿਵਾਰ ਦੇ ਨਾਲ, ਸੋ ਪੁਰਾਣੇ ਮਿੱਤਰ ਵੀ ਨੇ। ਸੋ ਅੱਜ ਜੋ ਇਹਨਾਂ ਨੇ ਜੁਆਇਨਿੰਗ ਕੀਤੀ ਹੈ, ਮੈਂ ਇਸ ਗੱਲ ਦੀ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ।
Thank you.